ਠੀਕ ਹੈ ਜੀ। ਚੱਲ ਵੀ ਚੱਲ ਬੱਲੇ, ਚੜ ਜਾਵਾ। ਜਲੰਧਰੀਆਂ ਖੋਲਿਆ ਜਾ ਕੇ ਬਲਦੇਵ ਸਿੰਘ ਦੇ। ਉਹ ਨਹੀਂ ਆਇਆ ਅੱਜ ਹੈ?
ਬਲਦੇਵ ਆ ਰਿਹਾ, ਉਹਦੀ ਪਤਾ ਨੀ ਮੀਟਿੰਗ ਮੂਟਿੰਗ ਸੀ ਅੱਜ।
ਮਾਰ ਆਉਂਦਾ।
ਯਾਰ ਸਿੱਧਾ ਵੀ ਉਹਨੂੰ ਕਿਹਾ ਵੀ ਹਾਂ ਕਢਵਾ ਲਈ ਜਾ ਕੇ। ਕੱਲ ਓਮ ਪ੍ਰਕਾਸ਼ ਦੇ ਤਾਂ ਆ ਗਏ ਪੈਸੇ, ਤੈਨੂੰ ਕਿੰਨੀ ਵਾਰ ਕਿਹਾ।
ਉਹ ਤੂੰ ਘੰਟਾ ਦਫ਼ਤਰ ਚ ਲੈ ਕੇ ਆਇਆ ਕਰ ਤੂੰ ਤਾਂ।
ਹੈ ਜੀ?
ਕੈਸ਼ੀਅਰ ਕੋਲ ਲੈ ਕੇ ਆਇਆ ਕਰ ਘੰਟਾ।
ਕਿਹਦੇ ਕੋਲੇ?
ਕੈਸ਼ੀਅਰ ਕੋਲੇ।
ਅੱਛਾ,
ਮੈਂ ਤਾਂ ਵੀਡੀਓ ਦੀ ਰੱਖਿਆ ਇਹਨਾਂ ਦਾ ਇਹ ਆਹ।
ਤੈਨੂੰ ਇਸੇ ਦੀ ਦਿਹਾੜੀ ਮਿਲਣੀ ਆ, ਬਾਕੀ ਤੁਸੀਂ
ਬਸ ਠੀਕ ਆ।
ਬਾਕੀ ਜਾਏ
ਉਹ ਅਰਥ ਹੋ ਤਾਂ ਗਈ, ਉਹ ਕਿੰਨੀ ਅਰਥ ਕਰੂਗਾ ਇਹ?
ਡਿਊਟੀ ਇਹਦੀ ਹੋਊਗੀ।
ਉਹ ਕੇਬਲ ਨੂੰ
ਦਿਹਾੜੀ ਵੀਡੀਓ ਐਡੀਟਰ ਦੀ ਮਿਲਣੀ ਆ ਤੈਨੂੰ।
ਕੇਬਲ ਦਾ ਡਿਸਚਾਰਜ ਕਰੂ ਜੀ। ਇੱਧਰ ਦਾ ਮਿੰਟ ਹੀ ਲੱਗੂ ਖੋਲਣ ਨੂੰ।
ਨਾਲ ਕਮੈਂਟਰੀ ਵੀ ਕਰ।
ਉਹ ਅਰਥ ਕਰ ਦੇ ਦਾ। ਚੜ ਜਾ ਵੀ ਚੜ ਜਾ ਫਿਰ ਲਿਆ। ਇਹ ਬਿੱਲ ਆ ਗਏ ਨੇ। ਦਲਵਿੰਦਰ ਸਿੰਘ ਲਾਈਨਮੈਨ। ਆਹ ਲਓ ਜੀ, ਕੇਬਲ ਤੋਂ ਬਕਸੇ ਦੀਆਂ ਤਾਰਾਂ ਖੋਲੂਗਾ। ਫਲੈਗ ਦੇ ਉੱਪਰ ਪਾਏ ਹੋਏ ਦੀ। ਚੜ ਗਿਆ ਹੋਣਹਾਰ ਸਾਡੇ ਲਾਈਨਮੈਨ।
ਤੇ ਨਾ ਇੱਧਰ ਆ, ਨਾਲ ਵਾਲਾ ਬੰਦ ਆ ਜੀ ਮੀਟਰ ਇੱਧਰ।
ਚੱਲਦਾ
ਇਹਦਾ ਚੱਲਦਾ।
ਕਿਹੜਾ ਇਹ?
ਪੂਰੀ ਪਿੰਡਾ।
ਉਹ ਇਹ ਕਰਾਉਣਾ ਬੰਦ।
ਨਾ ਨਾ, ਇਹਦਾ
ਉਹ ਹੋ ਤਾਂ ਗਿਆ ਹੁਣ ਬੰਦ, ਤਾਂ ਬਹੁਤ ਦੂਰ ਆ। ਹੁਣ ਕੱਲ ਨੂੰ ਕਹੂੰਗਾ ਸਾਰੇ ਹੀ ਬੰਦ ਕਰ ਦੇ।
ਇਹ ਕਰਾਏ ਸੀ, ਕਿਹੜੇ ਕਿਹੜੇ ਬੰਦ ਕਰਾਏ ਸੀ ਤੁਹਾਨੂੰ?
ਅੱਧਾ ਘੰਟਾ ਪਹਿਲਾਂ ਆਈਦਾ ਹੁੰਦਾ ਜੇ ਬੰਦ ਕਰਨ। ਮੈਂ ਆਇਆ ਸੀ, ਦੋ ਫੀਡਰ ਬੰਦ ਕਰਾ ਲਏ।
ਤੈਨੂੰ ਭੇਜਿਆ ਤਾਂ ਹੈਗਾ ਸੀ, ਆਹ ਲੈ ਦੇਖੋ ਗਿਆ।
ਕੀ ਫਾਇਦਾ ਫਿਰ ਤੇਰਾ ਸੀਨੀਅਰ ਬੰਦੇ ਦਾ?
ਛੱਡ ਦੇ। ਚੱਲ ਓਏ, ਉਹਦੀ ਨੀ ਲੋੜ ਹੈਗੀ। ਆਰੇ ਆਪਣਾ ਲਵੇ ਆ। ਚਾ ਫੜਾ, ਵੀਡੀਓ ਬਣਾਈ ਮੇਰੀ। ਮੋਟਾ ਸਾਰਾ ਬੋਲ ਪਾ ਮੜਾ ਜਾ।
ਮੋਢੇ ਨੂੰ ਕੀ ਹੋ ਗਿਆ ਤੇਰੇ ਨੂੰ?
ਘਰ ਵੇ ਕਰ ਸਕਦਾ ਰੇ।
ਅੱਛਾ, ਪਾ ਤਾ। ਚੱਲ ਵਧੀਆ।
ਆ ਤੇ ਨਿੱਕੀ ਜਿਹੀ ਕੁੰਡੀ ਬਸ ਕਰੀ ਆ।
ਹੈਂ?
ਉਧਰ ਨਾਲ ਹੁੰਦੇ ਕਰੀ ਜਾਂਦਾ।
ਨਾ ਨਾ, ਨਾਲ ਹੁੰਦੇ ਕਰਦੇ ਜਿਹੜੇ ਵੇਸ ਤੇ ਕੰਮ ਕਰਦਾ ਯਾਰ ਕਦੋਂ ਆ।
ਫਸੀ ਹੋਈ ਆ ਮਾਰ ਓਏ।
ਕੀ
ਲੱਡੇ ਦੇਖ ਲੈ ਹਨਾ।
ਵਾਲਾ ਯਾਰ, ਕੀ ਕਰਾਂ। ਆ ਗਿਆ ਉਹ ਮੁੰਡਾ ਹੋਣਹਾਰ ਮੁੰਡਾ ਆ ਬੋਲ ਬਈ।
ਆ ਗਏ?
ਕੀ ਹਾਲ ਆ ਵੀਰੇ? ਹੋਰ?
ਹੈਲੋ।
ਵਧੀਆ ਬਾਈ।
ਹੋਰ ਜੀ, ਐ ਕੰਮ ਚੱਲੀ ਜਾਵੇ।
ਕੰਮ ਚੱਲੀ ਜਾਣਾ, ਕੰਮ ਚੱਲਣਾ ਚਾਹੀਦਾ।
ਕੰਮ ਤਾਂ ਝੋਟਾ ਥੱਲੇ ਜਿਹੜਾ ਗੇੜਾ ਕਰਦਾ ਜਿੱਤ ਗਿਆ
ਕਿਹੜਾ ਆਹ? ਐਂਦਾ ਝੋਟਾ ਹੁੰਦਾ ਵਾ।
ਝੋਟਾ, ਪਰ ਰਹਿੰਦਾ ਹੁਣ ਘੋੜਾ ਕਰ ਲੈਂਦਾ
ਮੈਂ ਕਹਿੰਦਾ ਸਾਰੀ ਲਾ ਲਿਆ ਕਰੋ।
ਨਹੀਂ ਕਹਿੰਦਾ ਨਾ ਵੀ ਦੇਖਦਾ ਕਹਿੰਦਾ ਐਨਕਾਂ ਲਾਉਂਦੀ ਨਹੀਂ
ਹਾਂ, ਗੱਲ ਮਸ਼ਹੂਰ ਜੀ ਹੋਈ ਸੀ।
ਹੈਗੀ ਸੀ। ਮੈਂ ਕਰਾਉਣੇ ਮੈਂ।
ਹਾਂ, ਮੈਂ ਵੀ ਸੁਣੀ ਸੀ। ਮੈਂ ਐਂ।
ਲਓ ਜੀ।
ਦੱਸ ਬੱਚਾ।